ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਇੱਕ ਹੋਰ ਨਵੀਂ ਕਹਾਣੀ, ਨਾ ਮੁੱਕਣ ਵਾਲਾ ਇੰਤਜ਼ਾਰ, ਭਾਗ ਇੱਕ, ਲੇਖਕ ਪਰਮਪ੍ਰੀਤਯੋਗ। ਇਹ ਇੱਕ ਕਾਲਪਨਿਕ ਕਹਾਣੀ ਹੈ। ਚੱਲ ਨਾ ਯਾਰ, ਹੁਣ ਤਾਂ ਬਹੁਤ ਦੇਰ ਵੀ ਹੋ ਰਹੀ ਹੈ। ਇੱਕ ਤੂੰ ਹੈ ਕਿ ਕੋਈ ਫਰਕ ਹੀ ਨਹੀਂ ਪੈ ਰਿਹਾ। ਹੁਣ ਤਾਂ ਮੈਨੂੰ ਡਰ ਲੱਗਦਾ ਹੈ, ਹੁਣ ਹਨੇਰਾ ਵੀ ਸੰਘਣਾ ਹੋ ਰਿਹਾ ਹੈ। ਤਰਨ ਬੇਸਬਰੀ ਨਾਲ ਆਪਣੀ ਸਹੇਲੀ ਪ੍ਰੀਤ ਨੂੰ ਆਖ ਰਹੀ ਸੀ, ਪਰ ਪ੍ਰੀਤ ਦੇ ਕੰਨ ਉੱਪਰ ਤਾਂ ਕੋਈ ਅਸਰ ਹੀ ਨਹੀਂ ਹੋ ਰਿਹਾ ਸੀ। ਪਤਾ ਨਹੀਂ ਉਹ ਕਿੱਥੇ ਗੁਆਚੀ ਹੋਈ ਸੀ। ਆਫਿਸ ਤੋਂ ਨਿਕਲੇ ਉਸ ਨੂੰ ਕਾਫੀ ਸਮਾਂ ਹੋ ਗਿਆ ਸੀ, ਪਰ ਉਸ ਦਾ ਘਰ ਪਰਤਣ ਵੱਲ ਜਰਾ ਵੀ ਮਨ ਨਹੀਂ ਸੀ। ਬੱਸ ਬੇਚੈਨੀ ਨਾਲ ਆਉਣ ਜਾਣ ਵਾਲੀ ਟ੍ਰੇਨ ਨੂੰ ਦੇਖ ਰਹੀ ਸੀ, ਆਪਣੀ ਸੋਚ ਵਿੱਚ ਗੁੰਮਸੁੰਮ। ਤਰਨ ਨੇ ਹਾਰ ਕੇ ਗੁੱਸੇ ਵਿੱਚ ਧਮਕੀ ਦਿੱਤੀ, ਪ੍ਰੀਤ ਹੁਣ ਵੀ ਮੈਟਰੋ ਵਿੱਚ ਨਹੀਂ ਚੜ੍ਹੀ ਤਾਂ ਮੈਂ ਤੈਨੂੰ ਛੱਡ ਕੇ ਚਲੀ ਜਾਵਾਂਗੀ। ਇੰਨਾ ਸੁਣਦੇ ਹੀ ਪ੍ਰੀਤ ਆਪਣੀ ਸੋਚ ਵਿੱਚੋਂ ਬਾਹਰ ਆਈ। ਚੱਲ ਯਾਰ, ਕਿਤੇ ਤਾਂ ਜਾਣਾ ਹੀ ਹੈ, ਉਹ ਫਿਰ ਘਰ ਹੋਵੇ ਜਾਂ ਮਕਾਨ। ਪ੍ਰੀਤ ਅਤੇ ਤਰਨ ਨੇ ਮੈਟਰੋ ਲਈ ਅਤੇ ਲਗਭਗ ਇੱਕ ਘੰਟੇ ਵਿੱਚ ਹੀ ਉਹ ਦੋਵੇਂ ਆਪਣੇ ਘਰ ਦੇ ਬੂਹੇ ਅੱਗੇ ਖੜ੍ਹੀਆਂ ਸੀ। ਦੋਵਾਂ ਦੇ ਘਰ ਆਲੇ-ਦੁਆਲੇ ਸੀ, ਘਰਾਂ ਦੀ ਛੱਤ ਸਾਂਝੀ ਸੀ। ਰੋਟੀ ਟੁੱਕ ਕਰਕੇ ਉਹ ਫਿਰ ਰਾਤ ਇਕੱਠੀਆਂ ਹੋ ਜਾਂਦੀਆਂ। ਫਿਰ ਗੱਲਬਾਤ ਦਾ ਇੱਕ ਲੰਮਾ ਦੌਰ ਚੱਲਦਾ, ਜਦ ਤੱਕ ਤਰਨ ਦੇ ਬਾਪੂ ਦੀ ਝਿੜਕੀ ਨਾ ਪੈਂਦੀ। ਦੋਵੇਂ ਮੂੰਹ ਸਿਰ ਢੱਕ ਕੇ ਚੁੱਪ ਕਰ ਸੌਂ ਜਾਂਦੀਆਂ। ਰਾਤ ਦਾ ਸਫ਼ਰ ਤਾਰਿਆਂ ਦੀ ਛਾਂ ਹੇਠ ਮਿੱਠੀ ਨੀਂਦ ਵਿੱਚ ਵਿਚਰਨਾ ਸਕੂਨ ਦਿੰਦਾ ਹੈ, ਪਰ ਕੁਝ ਕੁ ਆਪਣੀ ਕਿਸਮਤ ਦਾ ਸਕੂਨ ਘੱਟ ਹੀ ਲਿਖਵਾ ਕੇ ਆਉਂਦੇ ਹਨ। ਜਿਵੇਂ-ਜਿਵੇਂ ਰਾਤ ਅੱਗੇ ਵੱਧਦੀ ਹੈ, ਦਿਲਾਂ ਦਾ ਦਰਦ ਵੀ ਵੱਧਦਾ ਜਾਂਦਾ ਹੈ। ਖਾਸ ਕਰ ਉਸ ਵੇਲੇ ਜਦੋਂ ਸਿਰ ਉੱਪਰ ਪਿਆਰ ਦਾ ਹੱਥ ਰੱਖਣ ਵਾਲਾ ਨੇੜੇ ਨਾ ਹੋਵੇ, ਮਮਤਾ ਦੀ ਛਾਂ ਨਾ ਹੋਵੇ। ਜ਼ਿੰਦਗੀ ਮੈਟਰੋ ਟ੍ਰੇਨ ਦੀ ਆਵਾਜਾਈ ਜਿਹੀ ਲੱਗਦੀ ਹੈ, ਜਿੱਥੇ ਇੱਕ ਪਰੇਸ਼ਾਨੀ ਆਉਂਦੀ ਹੀ ਨਾਲ ਕਿੰਨੀਆਂ ਹੀ ਅਹਿਸਾਸ ਦੇ ਕੇ ਤੇ ਲੈ ਕੇ ਚਲੀ ਜਾਂਦੀ ਹੈ, ਪਰ ਟ੍ਰੇਨ ਨੂੰ ਸੰਭਾਲ ਕਰ ਕਰਨ ਵਾਲੀ ਪਟਰੀ ਉਸ ਤਰ੍ਹਾਂ ਉਹਨਾਂ ਦਾ ਭਾਰ ਸਹਾਰਦੀ ਰਹਿੰਦੀ ਹੈ। ਕਿੰਨਾ ਹੀ ਦਰਦ ਹੋਵੇ ਜ਼ਿੰਦਗੀ ਵਿੱਚ, ਪਰ ਉਹ ਚੁੱਪਚਾਪ ਹਰ ਟ੍ਰੇਨ ਨੂੰ ਝੱਲਦੀ ਰਹਿੰਦੀ ਹੈ। ਤਰਨ ਆਪਣੇ ਘਰ ਦੀ ਲਾਡਲੀ ਧੀ ਸੀ, ਦੋ ਭਰਾਵਾਂ ਦੀ ਨਿੱਕੀ ਭੈਣ। ਮਾਂ-ਪਿਓ ਦਾ ਪਿਆਰ ਵੀ ਰੱਜ ਕੇ ਮਿਲ ਰਿਹਾ ਸੀ। ਪੜ੍ਹਾਈ ਲਿਖਾਈ ਵੀ ਠੀਕ ਹੀ ਸੀ। ਨੌਕਰੀ ਕਰਨ ਦਾ ਸ਼ੌਂਕ ਸੀ। ਦੋਵੇਂ ਸਹੇਲੀਆਂ ਨੇ ਇੱਕੋ ਆਫਿਸ ਵਿੱਚ ਹੀ ਜੁਆਇਨਿੰਗ ਕਰ ਲਈ।
ਪ੍ਰੀਤ ਦੀ ਮਜਬੂਰੀ ਸੀ ਕਿ ਉਸ ਨੂੰ ਨੌਕਰੀ ਕਰਨੀ ਹੀ ਸੀ। ਕੰਪਿਊਟਰ ਦੇ ਕੰਮ ਵਿੱਚ ਉਹ ਮਾਹਰ ਸੀ। ਸੋਸ਼ਲ ਮੀਡੀਆ ਹੈਂਡਲ ਕਰਨਾ ਉਸ ਨੂੰ ਚੰਗੀ ਤਰ੍ਹਾਂ ਨਾਲ ਆਉਂਦਾ ਸੀ। ਸੋ ਉਸ ਨੂੰ ਜਲਦੀ ਇਹ ਨੌਕਰੀ ਮਿਲ ਗਈ। ਸੈਲਰੀ ਵੀ ਕਾਫੀ ਚੰਗੀ ਮਿਲ ਰਹੀ ਸੀ। ਪਰ ਫਿਰ ਵੀ ਉਹ ਅੰਦਰੋਂ ਖੁਸ਼ ਨਹੀਂ ਸੀ। ਉਸ ਦਾ ਕੁਮਲਾਇਆ ਹੋਇਆ ਚਿਹਰਾ ਦੇਖ ਉਸ ਦੀ ਉਦਾਸੀ ਅਤੇ ਖਾਲੀਪਨ ਦਾ ਪਤਾ ਚੱਲ ਹੀ ਜਾਂਦਾ ਸੀ। ਹਰ ਕੰਮ ਲਈ ਹਮੇਸ਼ਾ ਉਹ ਤਿਆਰ ਰਹਿੰਦੀ। ਕਦੀ ਕਿਸੇ ਨੂੰ ਜਲਦੀ ਨਾਲ ਨਾ ਨਹੀਂ ਨਾ ਨਹੀਂ ਕਰਦੀ ਸੀ, ਪਰ ਆਪਣੇ ਆਤਮ ਸਨਮਾਨ ਨੂੰ ਹਮੇਸ਼ਾ ਕਾਇਮ ਰੱਖਦੀ ਸੀ। ਪਰ ਘਰ ਦਾ ਮਾਹੌਲ ਉਸ ਨੂੰ ਜਿਉਣ ਨਹੀਂ ਦਿੰਦਾ ਸੀ ਅਤੇ ਕਿਸੇ ਨਾਲ ਕੀਤਾ ਕਰਾਰ ਉਸ ਨੂੰ ਮਰਨ ਨਹੀਂ ਦਿੰਦਾ ਸੀ। ਇਸੇ ਕਸ਼ਮਕਸ਼ ਵਿੱਚ ਹਮੇਸ਼ਾ ਹੀ ਗੁਆਚੀ ਰਹਿੰਦੀ ਕਿ ਉਸ ਦੇ ਜੀਵਨ ਵਿੱਚ ਵੀ ਕੋਈ ਬਦਲਾਅ ਕਦੇ ਆਵੇਗਾ। ਸਵੇਰ ਦੀ ਸੱਜਰੀ ਜਿਹੀ ਰੌਸ਼ਨੀ ਵਿੱਚ ਪ੍ਰੀਤ ਫਿਰ ਇੱਕ ਵਾਰ ਆਫਿਸ ਦਾ ਸਫ਼ਰ ਸ਼ੁਰੂ ਕਰਦੀ ਹੈ। ਤਰਨ ਅਤੇ ਪ੍ਰੀਤ ਘਰੋਂ ਨਿਕਲਦੀਆਂ ਹਨ ਅਤੇ ਆਪਣੇ ਆਪਣੇ ਕੰਮ ਵਿੱਚ ਮਸਰੂਫ ਹੋ ਜਾਂਦੀਆਂ ਹਨ। ਤਰਨ ਫਿਰ ਵੀ ਸਭਨਾਂ ਨਾਲ ਹੱਸ ਬੋਲ ਲੈਂਦੀ ਸੀ, ਪਰ ਪ੍ਰੀਤ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦੀ ਸੀ। ਉਸ ਦਾ ਹਾਸਾ ਤਾਂ ਕਦੀ ਕਦਾਈਂ ਹੀ ਬੱਦਲਾਂ ਵਿੱਚ ਬਿਜਲੀ ਦੀ ਲਹਿਰ ਵਾਂਗ ਹੀ ਝਲਕਦਾ। ਖੂਬਸੂਰਤੀ ਉਸ ਨੂੰ ਕੁਦਰਤੀ ਮਿਲੀ ਸੀ, ਪਰ ਚਿਹਰੇ ਦੀ ਉਦਾਸੀ ਉਸ ਨੂੰ ਹੋਰ ਦਿਲਕਸ਼ ਬਣਾਉਂਦੀ ਸੀ। ਪ੍ਰੀਤ ਰੋਜ਼ ਆਫਿਸ ਤੋਂ ਨਿਕਲ ਕੇ ਆਪਣਾ ਸਮਾਂ ਮੈਟਰੋ ਸਟੇਸ਼ਨ ਬੈਠ ਕੇ ਬਿਤਾਉਂਦੀ ਸੀ। ਕਾਫੀ ਸਮੇਂ ਤੋਂ ਉਸ ਦਾ ਇਹ ਵਤੀਰਾ ਚੱਲਦਾ ਰਹਿੰਦਾ। ਦੂਜੇ ਪਾਸੇ ਸਰਜੀਤ ਵੀ ਪ੍ਰੀਤ ਨੂੰ ਉੱਥੇ ਬੈਠੇ ਦੇਖਦਾ। ਕੁਝ ਸਮਾਂ ਦੂਰੋਂ ਬੈਠ ਕੇ ਹੀ ਉਸ ਵੱਲ ਤੱਕਦਾ ਰਹਿੰਦਾ। ਪ੍ਰੀਤ ਦੀ ਉਦਾਸੀ ਉਸਦੀ ਅੱਖਾਂ ਤੋਂ ਹੀ ਝਲਕਦੀ ਸੀ। ਚੰਨ ਜਿਹਾ ਮੁੱਖ ਅਤੇ ਅੱਖਾਂ ਵਿੱਚ ਪਸਰਿਆ ਖਾਲੀਪਣ ਸਰਜੀਤ ਨੂੰ ਆਪਣੇ ਵੱਲ ਖਿੱਚਦਾ, ਪਰ ਅਣਜਾਣ ਸ਼ਖਸ ਜਾਣ ਕੇ ਹਮੇਸ਼ਾ ਹੀ ਦੂਰੋਂ ਵੇਖ ਕੇ ਹੀ ਉਹ ਅੱਗੇ ਵੱਧ ਜਾਂਦਾ। ਨਾਲ ਲੈ ਜਾਂਦਾ ਪ੍ਰੀਤ ਦੀ ਝਲਕ ਅਤੇ ਉਸ ਦੀਆਂ ਉਦਾਸ ਅੱਖਾਂ ਦੀ ਕਸ਼ਿਸ਼। ਹੁਣ ਇਹ ਰੋਜ਼ ਦਾ ਹੋ ਗਿਆ ਸੀ। ਸਰਜੀਤ ਰੋਜ਼ ਕੁਝ ਸਮਾਂ ਪ੍ਰੀਤ ਨੂੰ ਮੈਟਰੋ ਸਟੇਸ਼ਨ ਦੀ ਆਖਰੀ ਸੀਟ ਉੱਪਰ ਬੈਠਿਆਂ ਦੇਖਦਾ, ਫਿਰ ਆਪਣੇ ਘਰ ਵੱਲ ਤੁਰ ਪੈਂਦਾ। ਸਭਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਹੀ ਬਦਲਾਅ ਆ ਗਿਆ ਸੀ, ਪਰ ਪ੍ਰੀਤ ਦਾ ਜੀਵਨ ਇੱਕੋ ਜਿਹਾ ਚੱਲ ਰਿਹਾ ਸੀ। ਤਰਨ ਵੀ ਪ੍ਰੀਤ ਦੀ ਖਾਮੋਸ਼ੀ ਦਾ ਕਾਰਨ ਉਸ ਕੋਲੋਂ ਪੁੱਛਦੀ, ਪਰ ਹਰ ਵਾਰ ਪ੍ਰੀਤ ਉਸ ਨੂੰ ਹੱਸ ਕੇ ਟਾਲ ਦਿੰਦੀ। ਅੱਜ ਪ੍ਰੀਤ ਦੇ ਮਾਮਾ ਜੀ ਮਾਮੀ ਜੀ ਨੇ ਆਉਣਾ ਸੀ, ਜਿਸ ਕਰਕੇ ਪ੍ਰੀਤ ਦੇ ਚਿਹਰੇ ਉੱਪਰ ਥੋੜ੍ਹਾ ਜਿਹਾ ਸਕੂਨ ਨਜ਼ਰ ਆ ਰਿਹਾ ਸੀ। ਨਾਲ ਹੀ ਉਹਨਾਂ ਦਾ ਗੋਦ ਲਿਆ ਛੋਟਾ ਜਿਹਾ ਬੇਟਾ ਵੀ, ਜਿਸ ਦਾ ਨਾਂ ਜਸਪ੍ਰੀਤ, ਚੰਨ ਵਰਗਾ ਚਿੱਟਾ ਅਤੇ ਗੁਲਾਬੀ ਰੰਗਤ ਸੀ ਉਸਦੀ।
ਲੰਬੇ ਸਮੇਂ ਤੋਂ ਬੱਚਾ ਨਾ ਹੋਣ ਕਰਕੇ ਮਾਮੀ ਜੀ ਡਿਪਰੈਸ਼ਨ ਦੀ ਬਿਮਾਰੀ ਨਾਲ ਲੜ ਰਹੀ ਸੀ। ਤਿੰਨ ਸਾਲ ਪਹਿਲਾਂ ਤਾਂ ਉਹਨਾਂ ਨੇ ਆਤਮਦਾਹ ਕਰਨ ਦੀ ਵੀ ਕੋਸ਼ਿਸ਼ ਕੀਤੀ। ਨਸੀਬ ਚੰਗਾ ਸੀ ਜੋ ਵੇਲੇ ਸਿਰ ਮਾਮਾ ਜੀ ਆ ਗਏ ਅਤੇ ਉਹਨਾਂ ਨੂੰ ਬਚਾ ਲਿਆ ਗਿਆ। ਫਿਰ ਮਾਮਾ ਜੀ ਨੇ ਇੱਕ ਪਿਆਰਾ ਜਿਹਾ ਬੱਚਾ ਗੋਦ ਲੈ ਲਿਆ। ਮਾਮੀ ਜੀ ਬੱਚੇ ਨਾਲ ਜੁੜ ਗਈ ਅਤੇ ਆਪ ਹੀ ਡਿਪਰੈਸ਼ਨ ਦੀ ਬਿਮਾਰੀ ਤੋਂ ਉਬਾਰ ਵੀ ਗਈ। ਪ੍ਰੀਤ ਉਸ ਵੇਲੇ ਪੀਜੀ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਸੀ। ਉਸ ਦੀ ਤਬੀਅਤ ਠੀਕ ਨਹੀਂ ਚੱਲ ਰਹੀ ਸੀ। ਮਾਮਾ ਜੀ ਮਿਲ ਆਉਂਦੇ ਅਤੇ ਉਹ ਵੀ ਕਾਫੀ ਪ- ਪਰੇਸ਼ਾਨ ਹੁੰਦੇ। ਮਾਮੀ ਜੀ ਆਪਣੀ ਹੀ ਬਿਮਾਰੀ ਨਾਲ ਲੜ ਰਹੀ ਸੀ। ਪ੍ਰੀਤ ਵੱਲ ਉਹਨਾਂ ਦਾ ਧਿਆਨ ਹੀ ਨਹੀਂ ਗਿਆ ਸੀ। ਤਰਨ ਨੇ ਵੀ ਪ੍ਰੀਤ ਨੂੰ ਉਸ ਵੇਲੇ ਬੜਾ ਚੇਤੇ ਕੀਤਾ। ਪ੍ਰੀਤ ਦੇ ਮਾਮਾ ਜੀ ਅੱਗੇ ਬੇਨਤੀ ਵੀ ਕੀਤੀ ਕਿ ਉਹ ਇੱਕ ਵਾਰ ਪ੍ਰੀਤ ਦੇ ਪੀਜੀ ਚਲੇ ਜਾਣ, ਪਰ ਮਾਮਾ ਜੀ ਨੇ ਕਦੀ ਹਾਮੀ ਨਹੀਂ ਭਰੀ। ਹੁਣ ਵੀ ਪ੍ਰੀਤ ਆਪਣੇ ਮਾਂ-ਪਿਓ ਦੇ ਘਰ ਇੱਕ ਨੌਕਰਾਣੀ ਨਾਲ ਇਕੱਲੀ ਹੀ ਰਹਿੰਦੀ ਸੀ। ਮਾਮਾ ਜੀ ਨੇ ਬਹੁਤ ਕਿਹਾ ਕਿ ਪ੍ਰੀਤ ਉਹਨਾਂ ਨਾਲ ਰਹੇ, ਪਰ ਉਸਨੇ ਸਿਰੇ ਤੋਂ ਨਕਾਰ ਦਿੱਤਾ। ਪਰ ਪੀਜੀ ਤੋਂ ਵਾਪਸ ਪਰਤਣ ਤੋਂ ਬਾਅਦ ਉਹ ਚੁੱਪ ਜਿਹੀ ਹੋ ਗਈ। ਉਸ ਦਾ ਹਾਸਾ ਕਿਤੇ ਖੋ ਜਿਹਾ ਗਿਆ। ਉਸ ਦੇ ਸ਼ਬਦਾਂ ਵਿੱਚ ਉਦਾਸੀ ਅਤੇ ਨਿਰਾਸ਼ਤਾ ਜਿਹੀ ਆ ਗਈ। ਸੂਹੇ ਰੰਗਾਂ ਨੂੰ ਪਾਉਣ ਵਾਲੀ ਉਹ ਹਸਮੁਖ ਪ੍ਰੀਤ ਨੇ ਆਪਣੇ ਜ਼ਿੰਦਗੀ ਵਿੱਚ ਫਿੱਕੇ ਰੰਗ ਭਰ ਲਏ। ਚਿਹਰੇ ਉੱਪਰ ਇੱਕ ਗੰਭੀਰ ਭਾਵ ਕਾਇਮ ਕਰ ਲਏ। ਚਾਹ ਕੇ ਵੀ ਇਸ ਉਦਾਸੀ ਦਾ ਕਾਰਨ ਉਹ ਕਿਸੇ ਨੂੰ ਆਖ ਨਹੀਂ ਸਕਦੀ ਸੀ। ਮਾਮਾ ਜੀ ਅਤੇ ਮਾਮੀ ਜੀ ਨਾਲ ਜਸਪ੍ਰੀਤ ਰਾਤ ਵੇਲੇ ਆਏ। ਪ੍ਰੀਤ ਰੋਜ਼ ਵਾਂਗ ਮੈਟਰੋ ਸਟੇਸ਼ਨ 'ਤੇ ਬੈਠ ਕੇ ਘਰ ਪਰਤ ਆਈ। ਫਰਕ ਇੰਨਾ ਰਿਹਾ ਕਿ ਅੱਜ ਉਸ ਨੇ ਬਾਜ਼ਾਰ ਜਾ ਕੇ ਜਸਪ੍ਰੀਤ ਲਈ ਬਹੁਤ ਸਾਰੇ ਖਿਡੌਣੇ ਅਤੇ ਕੱਪੜੇ ਲਏ। ਮਾਮਾ ਜੀ, ਮਾਮੀ ਜੀ ਲਈ ਵੀ ਕੱਪੜੇ ਖਰੀਦੇ, ਨਾਲ ਹੀ ਸਭਨਾਂ ਦੀ ਪਸੰਦ ਦੀ ਮਠਿਆਈ ਵੀ ਖਰੀਦੀ। ਰੋਜ਼ ਦੇ ਮੁਕਾਬਲੇ ਅੱਜ ਉਸਦੇ ਚਿਹਰੇ 'ਤੇ ਥੋੜ੍ਹੀ ਜਿਹੀ ਮੁਸਕਰਾਹਟ ਸੀ, ਜੋ ਤਰਨ ਵੀ ਮਹਿਸੂਸ ਕਰ ਰਹੀ ਸੀ। ਨਾਲ ਹੀ ਉਹ ਖੁਸ਼ ਵੀ ਸੀ, ਇੱਕ ਲੰਬੇ ਸਮੇਂ ਬਾਅਦ ਪ੍ਰੀਤ ਖੁਸ਼ ਹੈ। ਸਰਜੀਤ ਨੇ ਵੀ ਦੂਰੋਂ ਇਹ ਮਹਿਸੂਸ ਕੀਤਾ ਅਤੇ ਉਸਦੇ ਚਿਹਰੇ ਉੱਪਰ ਵੀ ਛੋਟੀ ਜਿਹੀ ਮੁਸਕਰਾਹਟ ਆ ਗਈ। ਪ੍ਰੀਤ ਨੇ ਘਰ ਪਰਤ ਕੇ ਸਾਰਾ ਕੰਮ ਜਲਦੀ-ਜਲਦੀ ਖਤਮ ਕੀਤਾ। ਮਾਮਾ ਜੀ, ਮਾਮੀ ਜੀ ਅਤੇ ਜਸਪ੍ਰੀਤ ਲਈ ਵਧੀਆ ਜਿਹਾ ਖਾਣਾ ਬਣਾਇਆ। ਫਿਰ ਉਹਨਾਂ ਲਈ ਕਮਰਾ ਤਿਆਰ ਕਰਵਾਇਆ। ਮਾਮਾ ਜੀ ਨੂੰ ਘਰ ਆਉਂਦੇ ਆਉਂਦੇ ਰਾਤ ਪੈ ਗਈ। ਦਰਵਾਜ਼ੇ ਵਿੱਚ ਵੜਦੇ ਹੀ ਪ੍ਰੀਤ ਨੇ ਮਾਮਾ ਜੀ ਨੂੰ ਗਲਵੱਕੜੀ ਪਾ ਲਈ। ਮਾਮੀ ਜੀ ਦੀਆਂ ਅੱਖਾਂ ਵਿੱਚ ਵੀ ਪਾਣੀ ਦੀਆਂ ਬੂੰਦਾਂ ਝਲਕ ਆਈਆਂ ਅਤੇ ਜਲਦੀ ਨਾਲ ਪ੍ਰੀਤ ਨੂੰ ਆਪਣੀ ਮਮਤਾ ਦੀ ਬੁੱਕਲ ਵਿੱਚ ਲੈ ਲਿਆ। ਪ੍ਰੀਤ ਵੀ ਮਾਮੀ ਜੀ ਦੇ ਗਲੇ ਲੱਗ ਕੇ ਰੋਣ ਲੱਗੀ। ਘਰ ਦਾ ਮਾਹੌਲ ਹੀ ਹੋਰ ਹੋ ਗਿਆ। ਕੁਝ ਪਲ ਜਿਵੇਂ ਇਹ ਸਮਾਂ ਹੀ ਰੁਕ ਗਿਆ।
ਜਸਪ੍ਰੀਤ ਨੇ ਆਪਣੀ ਮਾਂ ਨੂੰ ਰੋਂਦਾ ਦੇਖਿਆ ਤਾਂ ਉਹ ਵੀ ਉੱਚੀ-ਉੱਚੀ ਰੋਣ ਲੱਗ ਗਿਆ। ਉਸ ਦਾ ਰੋਣਾ ਸੁਣ ਕੇ ਪ੍ਰੀਤ ਨੇ ਜਸਪ੍ਰੀਤ ਨੂੰ ਗੋਦੀ ਚੁੱਕ ਲਿਆ ਅਤੇ ਪਿਆਰ ਕਰਦੀ ਹੋਈ ਉਸ ਨੂੰ ਅੰਦਰ ਵੱਲ ਲੈ ਗਈ। ਨਾਲ ਹੀ ਉਸ ਨੂੰ ਚੁੱਪ ਕਰਾਉਣ ਲਈ ਉਸ ਦੇ ਲਈ ਜੋ ਖਿਡੌਣੇ ਉਹ ਲੈ ਕੇ ਆਈ ਸੀ, ਉਹ ਉਸ ਅੱਗੇ ਰੱਖ ਦਿੱਤੇ। ਖਿਡੌਣੇ ਦੇਖਦੇ ਹੀ ਜਸਪ੍ਰੀਤ ਰੋਣਾ ਭੁੱਲ ਗਿਆ ਅਤੇ ਜਲਦੀ ਨਾਲ ਆਪਣੇ ਖਿਡੌਣੇ ਦੇਖਣ ਲੱਗ ਪਿਆ। ਫਿਰ ਕੁਝ ਖਿਡੌਣੇ ਲੈ ਕੇ ਪਾਪਾ ਪਾਪਾ ਕਰਦਾ ਮਾਮਾ ਜੀ ਵੱਲ ਦੌੜਨ ਲੱਗ ਪਿਆ। ਪ੍ਰੀਤ ਜਸਪ੍ਰੀਤ ਨੂੰ ਬਹੁਤ ਧਿਆਨ ਨਾਲ ਦੇਖ ਰਹੀ ਸੀ। ਉਸ ਦਾ ਹਰ ਕਦਮ ਮਹਿਸੂਸ ਕਰ ਰਹੀ ਸੀ। ਜਸਪ੍ਰੀਤ ਦੀ ਖੁਸ਼ੀ ਦੇਖਦੇ ਹੀ ਬਣ ਰਹੀ ਸੀ। ਉਹ ਸਭਨਾਂ ਨੂੰ ਆਪਣੇ ਖਿਡੌਣੇ ਦਿਖਾ ਰਿਹਾ ਸੀ। ਮਾਮਾ ਜੀ ਵੀ ਦੇਖ ਰਹੇ ਸੀ। ਖਾਣਾ ਖਾਣ ਤੋਂ ਬਾਅਦ ਸਭ ਨੇ ਛੱਤ ਉੱਪਰ ਹੀ ਬਿਸਤਰੇ ਵਿਛਾਉਣ ਲਈ ਹਾਮੀ ਭਰੀ। ਤਰਨ ਵੀ ਛੱਤ ਉੱਪਰ ਆ ਗਈ ਅਤੇ ਪ੍ਰੀਤ ਦਾ ਹੱਥ ਵਟਾਉਣ ਲੱਗੀ। ਜਲਦੀ ਸਾਰਾ ਕੰਮ ਖਤਮ ਹੋ ਗਿਆ। ਮਾਮਾ ਜੀ, ਮਾਮੀ ਜੀ ਅਤੇ ਜਸਪ੍ਰੀਤ ਸਭ ਉੱਪਰ ਹੀ ਆ ਗਏ। ਪ੍ਰੀਤ ਇੱਕ ਪਾਸੇ ਮਾਮਾ ਜੀ, ਮਾਮੀ ਜੀ ਨਾਲ ਗੱਲਾਂ ਕਰ ਰਹੀ ਤੇ ਦੂਜੇ ਪਾਸੇ ਉਸ ਦਾ ਸਾਰਾ ਧਿਆਨ ਜਸਪ੍ਰੀਤ ਵੱਲ ਸੀ। ਉਹ ਵਿੱਚ-ਵਿੱਚ ਉਸ ਨੂੰ ਦੇਖ ਕੇ ਮੁਸਕਰਾ ਰਹੀ ਸੀ। ਦੇਰ ਰਾਤ ਜਦੋਂ ਪ੍ਰੀਤ ਦੁੱਧ ਗਰਮ ਕਰਕੇ ਸਾਰਿਆਂ ਲਈ ਲੈ ਕੇ ਆਈ ਤਾਂ ਮਾਮੀ ਜੀ ਨੇ ਕਿਹਾ, ਪ੍ਰੀਤ ਪੁੱਤਰ, ਜਸਪ੍ਰੀਤ ਰਾਤ ਨੂੰ ਦੁੱਧ ਨਹੀਂ ਪੀਂਦਾ, ਉਸ ਨੂੰ ਝੱਲਿਆ ਨਹੀਂ ਜਾਂਦਾ। ਪ੍ਰੀਤ ਇੱਕਦਮ ਹੈਰਾਨ ਹੋ ਕੇ ਮਾਮਾ ਜੀ ਨੂੰ ਤੱਕਣ ਲੱਗੀ। ਨਾਲ ਹੀ ਉਸ ਦੀਆਂ ਅੱਖਾਂ ਵਿੱਚ ਨਮੀ ਉਤਰ ਆਈ, ਜਿਵੇਂ ਉਸ ਨੂੰ ਕੁਝ ਚੇਤੇ ਆ ਗਿਆ। ਫਿਰ ਅੱਖਾਂ ਵਿੱਚ ਆਏ ਹੰਝੂਆਂ ਨੂੰ ਛੁਪਾਉਣ ਲਈ ਉਸਨੇ ਜਲਦੀ ਨਾਲ ਮੂੰਹ ਫੇਰ ਲਿਆ ਅਤੇ ਬੜੀ ਹੀ ਸਫਾਈ ਨਾਲ ਆਪਣੇ ਹੰਝੂ ਪੂੰਝ ਲਏ। ਮਾਮਾ ਜੀ ਦੀਆਂ ਅੱਖਾਂ ਉਸ ਉੱਪਰ ਹੀ ਸੀ। ਇੱਕ ਤੜਫ ਉਹਨਾਂ ਦੀਆਂ ਅੱਖਾਂ ਵਿੱਚ ਵੀ ਸੀ, ਪਰ ਉਹ ਚੁੱਪ ਰਹੇ। ਦੇਰ ਰਾਤ ਜਸਪ੍ਰੀਤ ਉੱਠ ਗਿਆ ਅਤੇ ਰੋਣ ਲੱਗਾ। ਮਾਮੀ ਜੀ ਹਾਲੇ ਵੀ ਕੁਝ ਦਵਾਈਆਂ ਖਾ ਰਹੀ ਸੀ, ਜਿਸ ਨਾਲ ਉਹਨਾਂ ਨੂੰ ਡੂੰਘੀ ਨੀਂਦ ਆਉਂਦੀ ਸੀ। ਜਸਪ੍ਰੀਤ ਨੂੰ ਰਾਤ ਵੇਲੇ ਮਾਮਾ ਜੀ ਹੀ ਸਾਂਭਦੇ ਸੀ। ਮਾਮਾ ਜੀ ਉੱਠ ਕੇ ਉਸ ਨੂੰ ਚੁੱਪ ਕਰਾਉਣ ਲਈ ਇੱਧਰ-ਉੱਧਰ ਲੈ ਕੇ ਘੁਮਾਉਣ ਲੱਗੇ, ਪਰ ਉਹ ਹਾਲੇ ਵੀ ਚੁੱਪ ਰਿਹਾ ਸੀ। ਪ੍ਰੀਤ ਵੀ ਉੱਠ ਗਈ ਅਤੇ ਮਾਮਾ ਜੀ ਨੂੰ ਵੇਖ ਕੇ, ਮਾਮਾ ਜੀ, ਜੱਸ ਨੂੰ ਮੈਂ ਸਵਾ ਦੇਵਾਂ? ਜੱਸ ਨਾਂ ਸੁਣਦੇ ਹੀ ਮਾਮਾ ਜੀ ਦੀਆਂ ਅੱਖਾਂ ਭਰ ਆਈਆਂ ਅਤੇ ਜਲਦੀ ਨਾਲ ਉਹਨਾਂ ਨੇ ਜਸਪ੍ਰੀਤ ਨੂੰ ਪ੍ਰੀਤ ਦੀ ਝੋਲੀ ਪਾ ਦਿੱਤਾ। ਪ੍ਰੀਤ ਨੇ ਘੁੱਟ ਕੇ ਪਿਆਰ ਨਾਲ ਉਸ ਨੂੰ ਆਪਣੀ ਹਿੱਕ ਨਾਲ ਲਾ ਲਿਆ। ਜਸਪ੍ਰੀਤ ਵੀ ਮਮਤਾ ਮਈ ਅਹਿਸਾਸ ਪਾ ਕੇ ਜਲਦ ਹੀ ਡੂੰਘੀ ਨੀਂਦ ਵਿੱਚ ਚਲਿਆ ਗਿਆ। ਪ੍ਰੀਤ ਨੇ ਉਸ ਨੂੰ ਆਪਣੇ ਨਾਲ ਹੀ ਸਵਾ ਲਿਆ ਅਤੇ ਉਸ ਦਾ ਮੱਥਾ ਚੁੰਮਦੀ ਹੋਈ ਆਪਣੀਆਂ ਸੋਚਾਂ ਵਿੱਚ ਗਵਾਚ ਗਈ। ਜੱਸ, ਤੁਸੀਂ ਦੱਸਿਆ ਨਹੀਂ ਕਿ ਅੱਗੇ ਕਿੰਜ ਕਰਨਾ ਹੈ। ਹੁਣ ਤਾਂ ਸਾਡੇ ਕੋਲ ਸਿਰਫ ਕੁਝ ਸਮਾਂ ਹੀ ਰਹਿ ਗਿਆ ਹੈ। ਆਪ ਤਾਂ ਟ੍ਰੇਨਿੰਗ ਲਈ ਚਲੇ ਜਾਓਗੇ, ਮੈਂ ਕਿਸ ਤਰ੍ਹਾਂ ਰਹਾਂਗੀ? ਪ੍ਰੀਤ ਨਾਰਾਜ਼ ਹੋਈ ਹਰਜਸ ਨੂੰ ਆਖਦੀ ਹੈ, ਪਰ ਹਰਜਸ ਚੁੱਪਚਾਪ ਪ੍ਰੀਤ ਦੀ ਨਾਰਾਜ਼ਗੀ ਦਾ ਮਜ਼ਾ ਲਈ ਜਾ ਰਿਹਾ ਸੀ। ਦੋਵੇਂ ਨਾਲ ਹੀ ਕਾਲਜ 'ਚ ਪੜ੍ਹਦੇ ਸੀ। ਦੋਹਾਂ ਵਿੱਚ ਦੋਸਤੀ ਤੋਂ ਵੱਧ ਪਿਆਰ ਸੀ।
ਜੋ ਦੋਵੇਂ ਜਣੇ ਹੀ ਜਾਣਦੇ ਸੀ, ਪਰ ਦੋਵੇਂ ਹੀ ਆਪਣੇ ਭਵਿੱਖ ਨੂੰ ਲੈ ਕੇ ਸੁਚੇਤ ਸੀ। ਇਸ ਲਈ ਉਹ ਕੁਝ ਸਮਾਂ ਹੋਰ ਚਾਹੁੰਦੇ ਸੀ, ਜਿਸ ਨਾਲ ਉਹ ਸਕੂਨ ਦੀ ਜ਼ਿੰਦਗੀ ਬਿਤਾ ਸਕਣ। ਹਰਜਸ ਪ੍ਰੀਤ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ, ਪ੍ਰੀਤੇ, ਤੂੰ ਕਿਉਂ ਚਿੰਤਾ ਕਰਦੀ ਹੈ? ਮੇਰੀਆਂ ਯਾਦਾਂ, ਮੇਰਾ ਪਿਆਰ, ਸਭ ਕੁਝ ਤਾਂ ਮੈਂ ਤੇਰੇ ਕੋਲ ਛੱਡ ਜਾਵਾਂਗਾ। ਫਿਰ ਕੁਝ ਸਮੇਂ ਦੀ ਗੱਲ ਹੈ, ਨਾਲ ਹੀ ਰਹਾਂਗੇ। ਵੈਸੇ ਵੀ ਤੇਰੇ ਮਾਮਾ ਜੀ ਨੂੰ ਸਾਡੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ, ਫਿਰ ਕਿਉਂ ਪਰੇਸ਼ਾਨ ਹੁੰਦੀ ਹੈ? ਇਹ ਆਖ ਕੇ ਹਰਜਸ ਨੇ ਪ੍ਰੀਤ ਦੇ ਮੱਥੇ ਨੂੰ ਆਪਣੇ ਪਿਆਰ ਨਾਲ ਛੂਹ ਲਿਆ। ਪ੍ਰੀਤ ਦੀਆਂ ਅੱਖਾਂ ਬੰਦ ਹੋ ਗਈਆਂ ਅਤੇ ਉਹ ਹਰਜਸ ਦੀਆਂ ਬਾਹਾਂ ਵਿੱਚ ਸਿਮਟ ਗਈ। ਪ੍ਰੀਤ ਹਰਜਸ ਨੂੰ ਚੇਤੇ ਕਰਦੇ ਹੋਏ ਨੀਂਦ ਦੀ ਦੁਨੀਆ ਵਿੱਚ ਚਲੀ ਗਈ। ਇੱਕ ਸਕੂਨ ਉਸਦੇ ਚਿਹਰੇ ਉੱਪਰ ਉਤਰ ਆਇਆ। ਪ੍ਰੀਤ ਹਰਜਸ ਨਾਲ ਬਿਤਾਏ ਸਮੇਂ ਵਿੱਚ ਚਲੀ ਗਈ। ਨੀਂਦ ਦੀ ਮਿੱਠੀ ਜਿਹੀ ਥਾਪੀ ਨਾਲ ਸੌਂ ਗਈ। ਸਵੇਰੇ ਸਵੇਰੇ ਹੀ ਜਸਪ੍ਰੀਤ ਰੋਣ ਲੱਗਾ, ਮੰਮਾ ਮੰਮਾ। ਇਹਨਾਂ ਵਿੱਚ ਹੀ ਪ੍ਰੀਤ ਦੀ ਅੱਖ ਖੁੱਲ੍ਹ ਗਈ। ਜਲਦੀ ਹੀ ਉਸਨੇ ਜਸਪ੍ਰੀਤ ਨੂੰ ਹਿੱਕ ਨਾਲ ਲਗਾ ਲਿਆ ਅਤੇ ਪਿਆਰ ਨਾਲ ਚੁੱਪ ਕਰਾਉਣ ਲੱਗ ਪਈ। ਪਰ ਜਸਪ੍ਰੀਤ ਲਗਾਤਾਰ ਰੋਈ ਗਿਆ। ਉਸਦੇ ਰੋਣ ਦੀ ਆਵਾਜ਼ ਨਾਲ ਮਾਮਾ ਜੀ, ਮਾਮੀ ਜੀ ਦੀ ਨੀਂਦਰ ਵੀ ਖੁੱਲ੍ਹ ਗਈ। ਮਾਮੀ ਜੀ, ਪ੍ਰੀਤ ਪੁੱਤਰ, ਜਸਪ੍ਰੀਤ ਚੁੱਪ ਨਹੀਂ ਹੋਏਗਾ, ਇਸ ਨੂੰ ਹੁਣ ਭੁੱਖ ਲੱਗੀ ਹੋਣੀ। ਥੋੜ੍ਹਾ ਦੁੱਧ ਲੈ ਕੇ ਆ, ਨਾਲ ਕੋਈ ਬਿਸਕੁਟ ਵੀ। ਖਾਲੀ ਦੁੱਧ ਨਹੀਂ ਪੀਏਗਾ। ਪ੍ਰੀਤ, ਜੀ ਮਾਮੀ ਜੀ। ਪ੍ਰੀਤ ਮਾਯੂਸ ਜਿਹੀ ਹੋ ਕੇ ਹੇਠਾਂ ਉਤਰ ਆਈ ਅਤੇ ਰਸੋਈ ਵਿੱਚ ਦੁੱਧ ਗਰਮ ਕਰਨ ਲੱਗੀ। ਅੱਖਾਂ ਅੱਗੇ ਧੁੰਦਲਾਪਨ ਆ ਗਿਆ ਅਤੇ ਵਾਰ-ਵਾਰ ਕੰਨਾਂ ਵਿੱਚ ਮੰਮਾ ਮੰਮਾ ਦੀ ਆਵਾਜ਼ ਆਉਣ ਲੱਗ ਪਈ। ਆਪ ਹੀ ਰੋ ਪਈ। ਇੰਨੇ ਨੂੰ ਮਾਮਾ ਜੀ ਵੀ ਹੇਠਾਂ ਉਤਰ ਆਏ। ਪ੍ਰੀਤ ਦੀ ਸਿਸਕੀ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ ਤਾਂ ਤੜਫ ਪਏ। ਜਲਦੀ ਨਾਲ ਪ੍ਰੀਤ ਦੇ ਸਿਰ ਸਿਰ ਉੱਪਰ ਹੱਥ ਰੱਖ ਕੇ ਪਿਆਰ ਨਾਲ ਉਸ ਨੂੰ ਚੁੱਪ ਕਰਾਇਆ। ਪੁੱਤਰ ਦੇਖ, ਦਿਲ ਛੋਟਾ ਨਾ ਕਰ, ਜਸਪ੍ਰੀਤ ਤੇਰਾ ਹੀ ਪੁੱਤਰ ਹੈ। ਨਹੀਂ ਮਾਮਾ ਜੀ, ਜਸ ਆਪਣਾ ਤੇ ਮਾਮੀ ਜੀ ਦਾ ਪੁੱਤਰ ਹੈ, ਮੈਂ ਤਾਂ ਉਸਦੀ ਹੁਣ ਕੁਛ ਵੀ ਨਹੀਂ। ਕਿਉਂ ਭੁਲੇਖਾ ਪਾਉਣਾ ਦਿਲ ਨੂੰ? ਮੇਰਾ ਚੰਨ ਹੁਣ ਵੀ ਅਸਮਾਨ ਵਿੱਚ ਚਮਕਦਾ ਹੈ, ਰੋਜ਼ ਮੈਨੂੰ ਦੂਰੋਂ ਹੋਇਆ ਦੇਖਦਾ, ਜਿਸ ਦਾ ਇੰਤਜ਼ਾਰ ਵੀ ਮੈਂ ਕਰਦੀ ਹਾਂ, ਪਰ ਜਾਣਦੀ ਹਾਂ ਕਿ ਇਹ ਨਾ ਮੁੱਕਣ ਵਾਲਾ ਇੰਤਜ਼ਾਰ ਹੈ। ਜਸਪ੍ਰੀਤ ਸਿਰਫ ਆਪਣਾ ਬੇਟਾ ਹੈ। ਮਾਮਾ ਜੀ ਦੀਆਂ ਵੀ ਅੱਖਾਂ ਭਰ ਆਈਆਂ। ਪ੍ਰੀਤ ਨੇ ਦੁੱਧ ਲਿਆ, ਨਾਲ ਬਿਸਕੁਟ, ਮਾਮੀ ਜੀ ਵੱਲ ਤੁਰ ਪਈ। ਮਾਮੀ ਜੀ ਨੇ ਜਲਦੀ ਨਾਲ ਜਸਪ੍ਰੀਤ ਨੂੰ ਦੁੱਧ ਨਾਲ ਬਿਸਕੁਟ ਖਵਾਉਣ ਲੱਗੀ, ਨਾਲ ਹੀ ਉਸ ਨਾਲ ਗੱਲਾਂ ਕਰਨ ਲੱਗੀ। ਉਹਨਾਂ ਦਾ ਆਪਸ ਵਿੱਚ ਪਿਆਰ ਦੇਖ ਕੇ ਪ੍ਰੀਤ ਮੁਸਕਰਾਉਣ ਲੱਗੀ। ਅੱਜ ਪ੍ਰੀਤ ਦੇ ਆਫਿਸ ਦੀ ਛੁੱਟੀ ਸੀ। ਉਹ ਤਰਨ ਅਤੇ ਮਾਮਾ ਜੀ, ਮਾਮੀ ਜੀ ਅਤੇ ਜਸਪ੍ਰੀਤ ਨੂੰ ਨਾਲ ਲੈ ਕੇ ਬਾਹਰ ਨੂੰ ਨਿਕਲ ਗਏ। ਵੱਡੇ ਗੁਰੂ ਘਰ ਆਏ ਅਤੇ ਨਾਲ ਹੀ ਮੱਥਾ ਟੇਕਿਆ।
ਗੁਰੂ ਘਰ ਬਹੁਤ ਵੱਡਾ ਸੀ। ਦੂਰੋਂ ਦੂਰੋਂ ਲੋਕੀ ਮੱਥਾ ਟੇਕਣ ਆਇਆ ਕਰਦੇ ਸੀ। ਪ੍ਰੀਤ ਗੁਰੂ ਘਰ ਆ ਕੇ ਖੁਸ਼ ਸੀ। ਜਸਪ੍ਰੀਤ ਵੀ ਬਹੁਤ ਖੁਸ਼ ਨਜ਼ਰ ਆ ਰਿਹਾ ਸੀ। ਉਸ ਨੂੰ ਦੇਖ ਕੇ ਪ੍ਰੀਤ ਦੇ ਚਿਹਰੇ ਉੱਪਰ ਵੀ ਖੁਸ਼ੀ ਸੀ, ਜਿਸ ਨੇ ਜਿਸ ਦੇ ਨਾਲ ਉਹਦੇ ਚਿਹਰੇ ਉੱਪਰ ਵਾਕਈ ਹੀ ਨੂਰ ਫੈਲ ਰਿਹਾ ਸੀ। ਸੁਰਜੀਤ ਵੀ ਛੁੱਟੀ ਹੋਣ ਕਾਰਨ ਅੱਜ ਉਸੇ ਗੁਰੂ ਘਰ ਮੱਥਾ ਟੇਕਣ ਆਇਆ ਸੀ। ਨਾਲ ਹੀ ਉਸਦੀ ਮੰਮੀ ਜੀ ਵੀ ਆਏ ਸੀ। ਜੋੜਿਆਂ ਦੀ ਸੇਵਾ ਕਰਦੇ ਹੋਏ ਸੁਰਜੀਤ ਦੀ ਨਜ਼ਰ ਪ੍ਰੀਤ ਉੱਪਰ ਪਈ। ਉਸ ਦਾ ਹੱਸਦਾ ਹੋਇਆ ਚਿਹਰਾ ਦੇਖ ਕੇ ਆਪ ਹੀ ਅਰਦਾਸ ਵਿੱਚ ਬਾਬਾ ਜੀ ਦਾ ਸ਼ੁਕਰਾਨਾ ਕਰਨ ਲੱਗਾ। ਪ੍ਰੀਤ ਦੇ ਚਿਹਰੇ ਉੱਪਰ ਖੁਸ਼ੀ ਦੇਖ ਕੇ ਉਸ ਦਾ ਆਪਣਾ ਚਿਹਰਾ ਵੀ ਖਿੜ ਉੱਠਿਆ। ਅਣਜਾਣ ਹੋਣ ਤੋਂ ਬਾਅਦ ਵੀ ਪ੍ਰੀਤ ਉਸ ਨੂੰ ਆਪਣੀ ਜਿਹੀ ਹੀ ਲੱਗਦੀ। ਉਸ ਦੀ ਉਦਾਸੀ ਦੇਖ ਕੇ ਹਰ ਵੇਲੇ ਉਹ ਪ੍ਰੀਤ ਦੀ ਹੀ ਉਦਾਸੀ ਬਾਰੇ ਸੋਚਦਾ ਰਹਿੰਦਾ। ਪਰ ਅੱਜ ਪ੍ਰੀਤ ਨੂੰ ਖੁਸ਼ ਦੇਖ ਕੇ ਉਹ ਆਪ ਵੀ ਅਣਜਾਣੀ ਜਿਹੀ ਖੁਸ਼ੀ ਨੂੰ ਮਹਿਸੂਸ ਕਰ ਰਿਹਾ ਸੀ। ਸੇਵਾ ਕਰਕੇ ਜਦੋਂ ਉਹ ਆਪਣੀ ਮੰਮੀ ਜੀ ਕੋਲ ਆਇਆ ਤਾਂ ਮੰਮੀ ਜੀ ਝੱਟ ਸਵਾਲ ਕੀਤਾ, ਮੇਰਾ ਪੁੱਤਰ ਅੱਜ ਬੜਾ ਖੁਸ਼ ਨਜ਼ਰ ਆ ਰਿਹਾ ਹੈ। ਚਿਹਰੇ ਦੀ ਚਮਕ ਦੱਸ ਰਹੀ ਹੈ ਕੋਈ ਖਾਸ ਗੱਲ ਹੋਈ ਹੈ ਹੁਣੇ-ਹੁਣੇ। ਸੁਰਜੀਤ ਗੱਲ ਨੂੰ ਠੱਲ੍ਹ ਪਾਉਣ ਲੱਗੀ, ਮੰਮੀ ਜੀ ਕੁਛ ਨਹੀਂ, ਬਸ ਤੁਹਾਨੂੰ ਤਾਂ ਬਹਾਨਾ ਚਾਹੀਦਾ ਹੈ ਮੇਰੀ ਟੰਗ ਖਿੱਚਣ ਦਾ। ਸੁਰਜੀਤ ਬਚਪਨ ਤੋਂ ਹੀ ਆਪਣੀ ਮਾਂ ਨਾਲ ਵੱਧ ਜੁੜਿਆ ਹੋਇਆ ਸੀ। ਵੈਸੇ ਵੀ ਮਾਂ ਮੂੰਹ ਵੇਖ ਕੇ ਹੀ ਦੱਸ ਦਿੰਦੀ ਸੀ ਕਿ ਹੁਣ ਉਸਦੇ ਦਿਲ ਵਿੱਚ ਕੀ ਚੱਲ ਰਿਹਾ ਹੈ। ਇੰਨੀ ਦੇਰ ਵਿੱਚ ਜਸਪ੍ਰੀਤ ਤੁਰਦਾ ਤੁਰਦਾ ਸੁਰਜੀਤ ਵੱਲ ਆ ਗਿਆ ਅਤੇ ਸੁਰਜੀਤ ਦੀ ਮੰਮੀ ਜੀ ਨੂੰ ਦੇਖ ਕੇ ਰੋਣ ਲੱਗਾ। ਪਿੱਛੇ ਪਿੱਛੇ ਪ੍ਰੀਤ ਵੀ ਦੌੜੀ ਆਈ ਅਤੇ ਉਸ ਨੂੰ ਗੋਦ ਵਿੱਚ ਲੈ ਲਿਆ। ਫਿਰ ਵੀ ਜਸਪ੍ਰੀਤ ਸੁਰਜੀਤ ਦੀ ਮੰਮੀ ਜੀ ਵੱਲ ਬਾਹਾਂ ਕਰਕੇ ਰੋਣ ਲੱਗਾ। ਸੁਰਜੀਤ ਦੀ ਮੰਮੀ ਨੇ ਵੀ ਉਸ ਨੂੰ ਗੌਰ ਨਾਲ ਦੇਖਿਆ, ਫਿਰ ਪਿਆਰ ਨਾਲ ਪ੍ਰੀਤ ਕੋਲੋਂ ਜਸਪ੍ਰੀਤ ਨੂੰ ਲੈ ਲਿਆ। ਗੋਦੀ ਆਉਂਦੇ ਹੀ ਜਸਪ੍ਰੀਤ ਚੁੱਪ ਹੋ ਗਿਆ ਅਤੇ ਹੱਸਣ ਲੱਗਾ। ਪ੍ਰੀਤ ਅਤੇ ਸੁਰਜੀਤ ਦੋਵੇਂ ਉਹਨਾਂ ਵੱਲ ਦੇਖਣ ਲੱਗੇ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।